ਸਰ, ਆ ਤੁਹਾਨੂੰ ਪ੍ਰਧਾਨਗੀ ਦੇ ਸਰ ਦਿੱਤਾ ਗਿਆ, ਸਰ ਕਿਵੇਂ ਦੇਖਦੇ ਹੋ?
ਮੈਂ ਪਰਮਪਿਤਾ ਪਰਮਾਤਮਾ ਦਾ, ਅ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ- ਜੀ ਦਾ, ਸ਼੍ਰੀ ਸੰਦੀਪ ਪਾਠਕ ਜੀ ਦਾ ਔਰ ਸਮੁੱਚੀ ਪੀਏਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਹੈ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਪਾਰਟੀ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਹੋਰ ਮਜ਼ਬੂਤ ਕਰਾਂਗੇ, ਸੰਗਠਿਤ ਕਰਾਂਗੇ।
ਸਰ, ਸੰਗਠਨ ਨੂੰ ਲੈ ਕੇ ਮਜ਼ਬੂਤ ਕਰਨ ਦੇ ਲਈ ਕਿੱਦਾਂ ਕੁਝ ਕੀਤਾ ਜਾਓਗੇ ਤੇ ਇਸ ਤੋਂ ਇਲਾਵਾ ਨਤੀਜੇ ਵੀ ਆਉਣ ਵਾਲੇ, ਸਰ ਕਿਵੇਂ ਦੇਖਦੇ ਹੋ?
ਹਾਂਜੀ,
ਨਤੀਜੇ ਵੀ ਆਉਣ ਵਾਲੇ ਕੱਲ, ਸਰ ਕਿਵੇਂ ਦੇਖਦੇ ਹੋ ਤੇ ਸੰਗਠਨ ਨੂੰ ਮਜ਼ਬੂਤੀ ਦੇ ਲਈ ਕੀ ਕੁਝ?
ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਵੋਟ ਅ, ਲੋਕਾਂ ਤੱਕ ਗਏ ਸੀਗੇ ਤੇ ਚਾਰੇ ਸੀਟਾਂ ਜਿੱਤਾਂ ਕੱਲ੍ਹ ਨੂੰ।
ਠੀਕ ਹੈ, ਤੇ ਇਹ ਸੀਗੇ ਸਾਡੇ ਨਾਲ Aman Arora, ਜਿਨ੍ਹਾਂ ਨੇ ਕਿਹਾ ਕਿ ਸੰਗਠਨ, ਕਿਉਂਕਿ ਅਸੀਂ ਦੇਖੀਏ ਕਿ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਪ੍ਰਧਾਨ ਵਜੋਂ। ਇਸ ਤੋਂ ਪਹਿਲਾਂ ਜਿਹੜੀ ਸੰਗਠਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਕੋਲ ਸੀਗੀ। ਹਾਲਾਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਕਹਿ ਦਿੱਤਾ ਸੀਗਾ ਕਿ ਹੁਣ ਨਵੇਂ ਪ੍ਰਧਾਨ ਪਾਰਟੀ ਦੇ ਵਿੱਚ ਆਣਗੇ। ਤੇ Aman Arora ਦਾ ਸਿੱਧੇ ਤੌਰ ਤੇ ਇਹ ਵੀ ਕਹਿਣਾ ਸੀਗਾ ਕਿ ਜਦੋਂ ਪਾਰਟੀ ਦੀ ਗੱਲ ਹੁੰਦੀ ਹੈ ਤੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਸੰਗਠਨ ਬਿਖਰਿਆ ਹੋਇਆ ਹੈ, ਲੇਕਿਨ ਸਾਡਾ ਕੋਈ ਸੰਗਠਨ ਬਿਖਰਿਆ ਨਹੀਂ, ਅਸੀਂ ਮਿਲ ਕੇ ਜਿਹੜਾ ਹੈ ਉਹ ਚੋਣ ਲੜੀ ਹੈ ਤੇ ਕੱਲ ਦੇ ਨਤੀਜੇ ਵੀ ਦੱਸਣਗੇ ਕਿ ਸਾਡੇ ਕੰਮ ਨੂੰ ਲੋਕ ਕਿੰਨੇ ਪਸੰਦ ਕਰਦੇ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਸਿੱਧੇ ਤੌਰ ਤੇ ਜਦੋਂ ਕਿਉਂਕਿ ਆਉਣ ਵਾਲੀ ਜਿਹੜੀ ਚੋਣਾਂ ਨੇ ਹੁਣ ਨਗਰ ਨਿਗਮ ਦੀ ਚੋਣਾਂ ਨੇ, ਉਸ ਦੇ ਵਿੱਚ ਵੀ ਮਜ਼ਬੂਤੀ ਦੇ ਨਾਲ ਜਿਹੜਾ ਉਹ ਪੇਸ਼ ਕਰਨਗੇ। ਤੇ ਫਿਲਹਾਲ ਸੀਐਮ ਹਾਊਸ ਤੋਂ ਨਿਕਲ ਕੇ ਹੁਣ ਉਨਤਾਲੀ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਦਫ਼ਤਰ ਜਿਹੜੇ ਨਿਕਲੇ ਨੇ Aman Arora ਤੇ ਉਹਨਾਂ ਦੇ ਨਾਲ ਸ਼ੈਰੀ ਕਲਸੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀਆਂ ਹੁਣ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਫਿਲਹਾਲ ਦੇਖਣਾ ਇਹ ਰਹੇਗਾ ਕਿ ਹੁਣ ਜਿਹੜਾ ਬਦਲਾਵ ਕੀਤਾ ਗਿਆ ਉਸ ਦੇ ਵਿੱਚ ਕਿੰਨਾ ਕਿ ਜ਼ਿਆਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਏਗਾ ਤੇ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਸੰਗਠਨ ਨੂੰ ਹੋਰ ਮਜ਼ਬੂਤ ਕਰਦੀ ਹੈ। ਕੈਮਰਾ ਪਰਸਨ ਸਮੀਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal. Sir, ਆ ਤੁਹਾਨੂੰ ਪ੍ਰਧਾਨਗੀ ਦੇ ਸਰ ਦਿੱਤਾ ਗਿਆ, ਸਰ ਕਿਵੇਂ ਦੇਖਦੇ ਹੋ?
ਮੈਂ ਪਰਮਪਿਤਾ ਪਰਮਾਤਮਾ ਦਾ, ਅ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ- ਜੀ ਦਾ, ਸ਼੍ਰੀ ਸੰਦੀਪ ਪਾਠਕ ਜੀ ਦਾ ਔਰ ਸਮੁੱਚੀ ਪੀਏਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਹੈ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਪਾਰਟੀ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਹੋਰ ਮਜ਼ਬੂਤ ਕਰਾਂਗੇ, ਸੰਗਠਿਤ ਕਰਾਂਗੇ।
ਸਰ, ਸੰਗਠਨ ਨੂੰ ਲੈ ਕੇ ਮਜ਼ਬੂਤ ਕਰਨ ਦੇ ਲਈ ਕਿੱਦਾਂ ਕੁਝ ਕੀਤਾ ਜਾਓਗੇ ਤੇ ਇਸ ਤੋਂ ਇਲਾਵਾ ਨਤੀਜੇ ਵੀ ਆਉਣ ਵਾਲੇ, ਸਰ ਕਿਵੇਂ ਦੇਖਦੇ ਹੋ?
ਹਾਂਜੀ,
ਨਤੀਜੇ ਵੀ ਆਉਣ ਵਾਲੇ ਕੱਲ, ਸਰ ਕਿਵੇਂ ਦੇਖਦੇ ਹੋ ਤੇ ਸੰਗਠਨ ਨੂੰ ਮਜ਼ਬੂਤੀ ਦੇ ਲਈ ਕੀ ਕੁਝ?
ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਵੋਟ ਅ, ਲੋਕਾਂ ਤੱਕ ਗਏ ਸੀਗੇ ਤੇ ਚਾਰੇ ਸੀਟਾਂ ਜਿੱਤਾਂ ਕੱਲ੍ਹ ਨੂੰ।
ਠੀਕ ਹੈ, ਤੇ ਇਹ ਸੀਗੇ ਸਾਡੇ ਨਾਲ Aman Arora, ਜਿਨ੍ਹਾਂ ਨੇ ਕਿਹਾ ਕਿ ਸੰਗਠਨ, ਕਿਉਂਕਿ ਅਸੀਂ ਦੇਖੀਏ ਕਿ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਪ੍ਰਧਾਨ ਵਜੋਂ। ਇਸ ਤੋਂ ਪਹਿਲਾਂ ਜਿਹੜੀ ਸੰਗਠਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਕੋਲ ਸੀਗੀ। ਹਾਲਾਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਕਹਿ ਦਿੱਤਾ ਸੀਗਾ ਕਿ ਹੁਣ ਨਵੇਂ ਪ੍ਰਧਾਨ ਪਾਰਟੀ ਦੇ ਵਿੱਚ ਆਣਗੇ। ਤੇ Aman Arora ਦਾ ਸਿੱਧੇ ਤੌਰ ਤੇ ਇਹ ਵੀ ਕਹਿਣਾ ਸੀਗਾ ਕਿ ਜਦੋਂ ਪਾਰਟੀ ਦੀ ਗੱਲ ਹੁੰਦੀ ਹੈ ਤੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਸੰਗਠਨ ਬਿਖਰਿਆ ਹੋਇਆ ਹੈ, ਲੇਕਿਨ ਸਾਡਾ ਕੋਈ ਸੰਗਠਨ ਬਿਖਰਿਆ ਨਹੀਂ, ਅਸੀਂ ਮਿਲ ਕੇ ਜਿਹੜਾ ਹੈ ਉਹ ਚੋਣ ਲੜੀ ਹੈ ਤੇ ਕੱਲ ਦੇ ਨਤੀਜੇ ਵੀ ਦੱਸਣਗੇ ਕਿ ਸਾਡੇ ਕੰਮ ਨੂੰ ਲੋਕ ਕਿੰਨੇ ਪਸੰਦ ਕਰਦੇ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਸਿੱਧੇ ਤੌਰ ਤੇ ਜਦੋਂ ਕਿਉਂਕਿ ਆਉਣ ਵਾਲੀ ਜਿਹੜੀ ਚੋਣਾਂ ਨੇ, ਹੁਣ ਨਗਰ ਨਿਗਮ ਦੀ ਚੋਣਾਂ ਨੇ, ਉਸ ਦੇ ਵਿੱਚ ਵੀ ਮਜ਼ਬੂਤੀ ਦੇ ਨਾਲ ਜਿਹੜਾ ਉਹ ਪੇਸ਼ ਕਰਨਗੇ। ਤੇ ਫਿਲਹਾਲ ਸੀਐਮ ਹਾਊਸ ਤੋਂ ਨਿਕਲ ਕੇ ਹੁਣ ਉਨਤਾਲੀ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਦਫ਼ਤਰ ਜਿਹੜੇ ਨਿਕਲੇ ਨੇ Aman Arora ਤੇ ਉਹਨਾਂ ਦੇ ਨਾਲ ਸ਼ੈਰੀ ਕਲਸੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਤੇ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀਆਂ ਹੁਣ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਉਹ ਦਿੱਤੀ ਗਈ ਹੈ। ਤੇ ਫਿਲਹਾਲ ਦੇਖਣਾ ਇਹ ਰਹੇਗਾ ਕਿ ਹੁਣ ਜਿਹੜਾ ਬਦਲਾਵ ਕੀਤਾ ਗਿਆ ਉਸ ਦੇ ਵਿੱਚ ਕਿੰਨਾ ਕਿ ਜ਼ਿਆਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਏਗਾ ਤੇ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਸੰਗਠਨ ਨੂੰ ਹੋਰ ਮਜ਼ਬੂਤ ਕਰਦੀ ਹੈ। ਕੈਮਰਾ ਪਰਸਨ ਸਮੀਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।